ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਹਲਕਾ ਅਜਨਾਲਾ ਦੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਵੱਲੋਂ ਰੱਖੇ ਸਮਾਗਮ ਵਿੱਚ ਅੰਮ੍ਰਿਤਸਰ ਤੋਂ ਉਮੀਦਵਾਰ ਗੁਰਜੀਤ ਸਿੰਘ ਔਜਲਾ ਪਹੁੰਚੇ, ਜਿੱਥੇ ਉਨ੍ਹਾਂ ਵੱਲੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਤੇ ਤੰਜ ਕਸੇ।
ਅਜਨਾਲਾ ਹਲਕੇ ਵਿੱਚ ਪਹੁੰਚੇ ਹੋ।
ਅੱਜ ਅਜਨਾਲੇ ਦੇ ਵੱਖ-ਵੱਖ ਪਿੰਡਾਂ ਦੇ ਜ਼ੋਨ ਦੇ ਮੁਤਾਬਕ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਜੋ ਸਾਬਕਾ ਐਮਐਲਏ ਨੇ, ਇਹਨਾਂ ਵੱਲੋਂ ਵਰਕਰ ਮੀਟਿੰਗਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਜਗਦੇਵ ਕਲਾਂ ਸੀ, ਹੁਣ ਗੱਗੋਮਾਹਲ ਹੈ, ਜਗਦੇਵ ਖੁਰਦ ਸੌਰੀ, ਹੁਣ ਅਸੀਂ ਗੱਗੋਮਾਹਲ ਹੈ, ਫਿਰ ਪੱਛੀ ਹੈ, ਫਿਰ ਸਾਡੀ ਸੈਂਸਰੀ ਹੈ।
ਜਗਦੇਵ ਖੁਰਦ, ਥੱਲੇ ਕਰੋ ਆਈਡੀ ਥੋੜੀ ਹੋਰ ਥੱਲੇ। ਫਿਰ ਸੈਂਸ।
ਚਾਰ ਰੈਲੀ ਅੱਜ ਅਸੀਂ ਅਸੀਂ ਇੱਥੇ ਬਣਾਈ, ਆਰਗੇਨਾਈਜ਼ ਕੀਤੀਆਂ ਸੀ। ਉਹਦੇ 'ਚ ਅਸੀਂ ਆਪਣੇ ਚੋਣ ਪ੍ਰਚਾਰ ਲਈ ਇੱਥੇ ਆਏ, ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸਿਆ। ਔਰ ਅਜਨਾਲੇ ਹਲਕੇ ਦਾ ਇੱਕ ਵੱਖਰਾ ਪਿਆਰ ਹੈ ਸਾਡਾ, ਕਿਉਂਕਿ ਮੈਂ ਤੇ ਅਜਨਾਲਾ ਸਾਹਿਬ ਨੇ ਇੱਥੇ ਬਹੁਤ ਕੰਮ ਕੀਤੇ ਆ। ਅਸੀਂ ਪੌਣੇ ਪੌਣੇ ਤਿੰਨ ਸੌ ਕਰੋੜ ਦੀ ਜਿਹੜੀ ਫੋਰ ਲੇਨ ਇਸ ਵੇਲੇ ਰਮਦਾਸ ਤੱਕ ਆ ਰਹੀ ਹੈ, ਹਰ ਬੰਦੇ ਨੇ ਇੱਕੋ ਗੱਲ ਕੀਤੀ ਹੈ ਵੀ ਹੁਣ ਸਾਡਾ ਕੰਮ ਹੈ, ਤੂੰ ਆਪਣੇ ਕੰਮ ਕਰ ਲਏ ਆ। ਕਿਉਂਕਿ ਉਸ ਫੋਰ ਲੇਨ ਦਾ ਜਿਹੜਾ ਇਨਫਰਾਸਟ੍ਰਕਚਰ ਅੰਮ੍ਰਿਤਸਰ 'ਚ ਬਣਿਆ, ਜਿਹੜੀ ਬਾਰਡਰ ਤੇ ਜ਼ਮੀਨ ਦਸ ਲੱਖ ਰੁਪਏ ਕਿੱਲਾ ਸੀ, ਪੰਦਰਾਂ ਸੀ, ਅੱਜ ਪੱਚੀ ਤੋਂ ਤੀਹ ਲੱਖ ਰੁਪਏ ਕਿੱਲਾ ਹੋ ਗਈ ਹੈ। ਜਿਹੜਾ ਕਿਸੇ ਦਾ ਮਰਲੇ ਦਾ ਘਰ ਸੱਠ ਹਜ਼ਾਰ ਦਾ, ਲੱਖ ਦਾ ਸੀ, ਅੱਜ ਦੋ ਲੱਖ ਦਾ ਹੋ ਗਿਆ। ਹਰ ਇੱਕ ਅਸੀਸਾਂ ਦੇ ਰਿਹਾ। ਕੋਈ ਜਿਹੜੀ ਜਾਇਦਾਦ ਇਹੋ ਹੀ ਹੁੰਦੀ ਹੈ ਕਿ ਇਹਦੀ ਜਾਇਦਾਦ ਮਹਿੰਗੀ ਹੋ ਜੇ, ਉਹਦੇ ਤੋਂ ਵੱਡੀ ਖੁਸ਼ੀ ਦੀ ਕਿਹੜੀ ਗੱਲ ਹੈ। ਹਰ ਕੋਈ ਅੱਜ ਅਸੀਸਾਂ ਦੇ ਰਿਹਾ ਇਸ ਹਲਕੇ ਦੇ ਵਿੱਚ। ਸੋ ਬਾਬਾ ਬੁੱਢਾ ਸਾਹਿਬ ਜੀ ਦੇ ਜਿੱਥੇ ਅਸੀਂ ਸਰਾਧ ਤੇ ਜਾਂਦੇ, ਹਰ ਸਾਲ ਹੀ ਆਈਦਾ, ਉੱਥੇ ਤਕਰੀਬਨ ਹਰ ਜਗ੍ਹਾ ਤੇ ਜਿੱਥੇ ਲੰਗਰ ਲੱਗਦੇ ਆ, ਉੱਥੇ ਅਸੀਂ ਰੇਨ ਸ਼ੈਲਟਰ ਬਣਾ ਕੇ ਦਿੱਤੇ ਆ ਤਾਂ ਕਿ ਉੱਥੇ ਲੰਗਰ ਜਿਹੜੇ ਲੱਗ ਸਕਣ। ਸੋ ਉਹ ਵੀ ਬਾਬਾ ਬੁੱਢਾ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਫਿਰ ਜਦੋਂ ਪਰਮਾਤਮਾ ਮਿਹਰ ਕਰਦੇ ਆ, ਫਿਰ ਆਪਾਂ ਹੋਰ ਵੱਡੀ ਤਾਦਾਦ ਦੇ ਵਿੱਚ ਇਹ ਬਣਾ ਕੇ ਦੇਣੇ ਆ। ਸੋ ਸਾਡਾ ਜਿਹੜਾ ਕੀਤੇ ਕੰਮ ਨੇ, ਹਰ ਬੰਦੇ ਤੱਕ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ। ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੱਗੋਮਾਹਲ ਤੋਂ, ਇੱਥੋਂ ਘੰਟੇ ਡੇਢ ਘੰਟਾ ਲੱਗਦਾ, ਸੜਕਾਂ ਟੁੱਟੀਆਂ, ਐਕਸੀਡੈਂਟ ਹੋ ਜਾਣੇ, ਬੜੇ ਬੜੇ ਨੁਕਸਾਨ ਹੋਏ ਲੋਕਾਂ ਦੇ, ਗੱਡੀਆਂ ਦੇ ਨੁਕਸਾਨ, ਮੋਟਰਸਾਈਕਲ ਦੇ ਨੁਕਸਾਨ। ਅੱਜ ਤੇਲ ਵੀ ਘੱਟ, ਸਮਾਂ ਵੀ ਘੱਟ। ਇਹ ਚੀਜ਼ ਦੀ ਜਿਹੜਾ ਅਸਰ ਆ ਅਜਨਾਲੇ ਹਲਕੇ ਤੇ ਬਹੁਤ ਜ਼ਿਆਦਾ ਆ। ਔਰ ਮੈਨੂੰ ਆਸ ਹੈ ਲੋਕ ਬਹੁਤ ਵੱਡੀ ਤਾਦਾਦ 'ਚ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੀ ਮੇਰਾ ਸਾਥ ਦੇਣਗੇ। ਮੈਨੂੰ ਆਸ ਹੈ ਅਜਨਾਲੇ ਹਲਕੇ ਤੇ।
ਲਾਸਟ ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਰਹੇ ਹੋ, ਪੂਰੇ ਅ, ਜ਼ਿਲ੍ਹੇ ਨੂੰ ਫਿਰੇ ਹੋ ਤੁਸੀਂ, ਹੁਣ ਵੀ ਤੁਸੀਂ ਫਿਰ ਰਹੇ ਹੋ। ਪਹਿਲੀ ਇਲੈਕਸ਼ਨ ਤੇ ਹੁਣ ਦੀ ਕੰਪੇਨ ਦੇ ਵਿੱਚ ਕਿੰਨਾ ਕੁ ਮ- ਫਰਕ ਮਹਿਸੂਸ ਹੋ ਰਿਹਾ? ਕਿਉਂਕਿ ਹੁਣ ਕਹਿ ਰਹੇ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੰਪੇਨ ਦਾ ਤੇ ਹੁਣ ਕੰਪੇਨ।
ਹਾਂ, ਬਹੁਤ ਬਹੁਤ ਫਰਕ ਹੈ। ਦੇਖੋ, ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਲੈਂਦੇ ਸੀ ਵੀ ਇਹ ਹੋਈ ਹੋਣਾ। ਹੁਣ ਲੋਕਾਂ ਕੋਲ ਜੱਜ ਘਰ ਆ, ਫੋਨ ਫੜਿਆ ਲੋਕਾਂ ਨੇ ਹਰੇਕ ਨੇ। ਅੱਜ ਟੈਲੀਫੋਨ ਤੇ ਲੋਕ ਨਾਂ ਭਰ ਦਿੰਦੇ ਆ ਵੀ ਕੌਣ ਆ, ਸਾਰਾ ਕੁਝ ਪਤਾ ਲੱਗ ਜਾਂਦਾ। ਅੱਗੇ ਤਾਂ ਮੈਂ ਕਿਸੇ ਤੇ ਬਲੇਮ ਲਾ ਦਿੰਦਾ, ਕੋਈ ਮੇਰੇ ਤੇ ਲਾ ਦਿੰਦਾ ਸੀ, ਹੁਣ ਉਹ ਕੰਮ ਹੀ ਨਹੀਂ ਰਹਿ ਗਿਆ। ਹੁਣ ਤੇ ਗੂਗਲ ਤੇ ਸਰਚ ਕਰੋ ਔਜਲਾ ਕੀ ਹੈ, ਤੇ ਗੂਗਲ ਤੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ। ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੋਈ ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਨੇ, ਪਰ ਡਿਜੀਟਲ ਮੀਡੀਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ, ਉਹਦੇ ਵਾਸਤੇ ਇਲੈਕਸ਼ਨ ਲੜਨੀ ਬਹੁਤ ਸੌਖੀ ਹੋ ਗਈ ਆ। ਹੁਣ ਲੋਕ ਝੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ, ਕਿਉਂਕਿ ਦਬਾਅ ਦੀ ਰਾਜਨੀਤੀ ਅਜਨਾਲੇ ਹਲਕੇ 'ਚ ਵੀ ਚੱਲ ਰਹੀ ਆ। ਲੋਕਾਂ 'ਤੇ ਦਬਾਅ ਪਾਇਆ ਜਾ ਰਿਹਾ, ਦਬਕੇ ਮਾਰੇ ਜਾ ਰਹੇ ਆ, ਤੂੰ ਉੱਥੇ ਕੋਈ ਬੋਰਡ ਲਾਇਆ, ਤੂੰ ਇੱਥੇ ਕੋਈ ਬੋਰਡ ਲਾਇਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਲੋਕਤੰਤਰ ਤੋਂ ਕੁਝ ਸਿੱਖੋ। ਇਹ ਅਧਿਕਾਰ ਨੇ ਸਾਡੇ, ਤੁਸੀਂ ਖੋਹ ਨਹੀਂ ਸਕਦੇ। ਇਹ ਦਬਾਅ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਜੇ ਤੁਸੀਂ ਕਰੋਗੇ, ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ।
ਜੀ, ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ ਛੇ ਸਾਲ 'ਚ ਇੰਦੌਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ, ਇੰਦੌਰ ਵਰਗਾ ਮਾਡਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ, ਤੁਸੀਂ ਵੋਟ ਪਾ ਕੇ ਮੈਨੂੰ ਜਿਤਾਓ।
ਦੇਖੋ, ਉਹ ਸੁਪਨੇ ਵੇਚ ਰਹੇ ਨੇ, ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ। ਤਾਂ ਪਿੰਡ ਉਹਨਾਂ ਨੂੰ ਤਾਂ ਪਹਿਲੀ ਗੱਲ ਇਹ ਹੈ, ਜਿਹੜੀ ਉਹ ਜਿਹੜੀ ਉਹ ਗੱਲਾਂ ਕਰ ਰਹੇ ਨੇ ਸਮਝਣ ਦੀਆਂ।
ਹੂੰ
ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਪੰਥ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਆਜ਼ਾਦੀ 'ਚ ਬਹੁਤ ਵੱਡਾ ਉਹਨਾਂ ਦਾ ਹਿੱਸਾ। ਉਹਨਾਂ ਦੀ ਇੱਕ ਸੋਚ ਸੀ ਕਿ ਸੈਕੂਲਰ ਰਹਿਣਾ ਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ।
ਹੂੰ
ਇਹਨਾਂ ਦੀ ਤੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ। ਇਹ ਜਾ ਕੇ ਉਹਨਾਂ ਨਾਲ ਬਹਿ ਗਏ, ਆਪਣੇ ਦਾਦੇ ਵੱਲ ਪਿੱਠ ਕਰਕੇ, ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ। ਦਾਦਾ ਜੀ ਦੇਸ਼ ਦੇਸ਼ ਆਜ਼ਾਦ ਕਰਾਉਣ ਦੀ ਲੜਾਈ ਲੜਦੇ ਸੀ, ਇਹ ਜਿਹੜੇ ਗੋਰਿਆਂ ਨਾਲ ਰਲੇ ਸੀ, ਇਹ ਉਹਨਾਂ ਨਾਲ ਜਾ ਕੇ ਬਹਿ ਗਏ ਆ। ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਦੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ, ਉੱਥੇ ਅੰਮ੍ਰਿਤਸਰੀਆਂ ਦਾ ਕੀ ਅਸਰ ਹੋਣਾ ਹੈ? ਇਹ ਲੋਕ ਸਮਝਦੇ ਆ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ। ਗੱਲਾਂ ਨਾਲ ਨਹੀਂ ਭਰਮਦੇ, ਲੋਕ ਵਹਿੰਦੇ ਆ। ਹੋਰ ਚਲੋ ਪਿੱਛੇ ਆ ਜਾਓ। ਉਹ ਕਹਿੰਦੇ ਮੈਂ ਪੀਐਮ ਨਾਲ ਬਹੁਤ ਰਿਹਾ ਦਸ ਸਾਲ, ਤੇ ਪੀਐਮ ਨਾਲ ਰਹਿ ਕੇ ਅੰਮ੍ਰਿਤਸਰ ਨੂੰ ਕੀ ਦਿੱਤਾ ਲੈ ਕੇ?
ਹੂੰ
ਤੁਹਾਡੇ ਦਾਦੇ ਦੀ ਧਰਤੀ ਸੀ। ਤੁਸੀਂ ਕਹਿੰਦੇ ਸੀਈਓ ਬੜੇ ਵਾਕਫ ਵੱਡੀਆਂ ਕੰਪਨੀਆਂ ਦੇ, ਅੰਮ੍ਰਿਤਸਰ ਨੂੰ ਕੀ ਫਾਇਦਾ ਹੋਇਆ ਤੁਹਾਡੇ ਰਹਿਣ ਨਾਲ? ਤੇ ਮੈਂ ਲੋਕਾਂ ਨੂੰ ਕਹਦੇ ਆ, ਜਦੋਂ ਐਸਐਸਪੀ ਲੱਥ ਜਾਂਦਾ ਨਾ ਉਹਦੇ ਤੋਂ, ਉਹਦੀ ਛਪਾਈ ਨਹੀਂ ਸੁਣਦਾ ਮੁੜ ਕੇ। ਤੇ ਹੁਣ ਤੁਸੀਂ ਸੰਧੂ ਸਾਹਿਬ ਉਤਰ ਚੁੱਕੇ ਜੇ ਐਂਬੈਸਡਰ ਦੇ ਉਹਦੇ ਤੋਂ।
ਕਹਿੰਦੇ ਉਹਨਾਂ ਦੇ ਦੋਸਤਾਂ ਨੇ ਐਲਾਨ ਕੀਤਾ ਵੀ ਮੋਟੀ ਰਕਮ ਦੇ ਦੇਣਗੇ ਉਹ ਜੇਕਰ ਮੰਨ ਲਓ ਅਰ- ਜੇਕਰ ਮੰਨ ਲਓ ਉਹ ਜਿੱਤ ਜੇ ਉਹ ਜਿੱਤਦੇ ਤਾਂ।
ਅੱਠ ਸੌ ਕਰੋੜ ਰੁਪਈਆ ਅੰਮ੍ਰਿਤਸਰ ਨੂੰ ਦੇਣਗੇ, ਅਮਰੀਕਾ ਤੋਂ ਐਲਾਨ ਹੋਇਆ।
ਅਸੀਂ ਦਸ ਹਜ਼ਾਰ ਕਰੋੜ ਦਾ ਤੇ ਸਮਾਨ ਅੱਗੇ ਅੰਮ੍ਰਿਤਸਰ ਤੇ ਲੱਗ ਰਿਹਾ ਵਾ। ਉਹਨਾਂ ਕੋ ਫਿਕਰ ਨਾ ਕਰ, ਅੰਮ੍ਰਿਤਸਰ ਵਾਲਿਆਂ ਪ੍ਰਬੰਧ ਕਰ ਲੈਣਾ ਹੈ। ਅੰਮ੍ਰਿਤਸਰ ਕੋਈ ਕੋਈ ਕਮੀ ਨਹੀਂ ਕੰਮਾਂ ਦੀ, ਪ੍ਰੋਜੈਕਟ ਬਣਾ ਕੇ ਦੇਣੇ ਚਾਹੀਦੇ ਆ, ਕਮੀ ਕੋਈ ਨਹੀਂ ਹੈਗੀ ਕੰਮਾਂ ਦੀ। ਧੰਨਵਾਦ।
ਅਸੀਂ ਆਪਣੀ ਇਲੈਕਸ਼ਨ ਕੈਂਪੇਨ ਸ਼ੁਰੂਆਤ ਕੀਤੀ ਹੈ ਔਰ ਪਹਿਲੀ ਰੈਲੀ ਸਾਡੀ ਜਿਹੜੀ ਸੀ ਜਗਦੇਵ ਖੁਰਦ ਸੀ, ਦੂਸਰੀ ਗੱਗੋਮਾਹਲ ਹੋਈ ਹੈ, ਤੀਸਰੀ ਸਾਡੀ ਪੱਛੀ ਹੋਣ ਜਾ ਰਹੀ ਹੈ, ਚੌਥੀ ਅਸੀਂ ਸੈਂਸਰੇ ਕਲਾਂ ਕਰਨੀ ਹੈ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਲੋਕਾਂ ਦਾ ਰਿਸਪੌਂਸ ਹੈ, ਜਿਹੜਾ ਵੋਟਰ ਸਾਹਿਬਾਨ ਹੈ, ਉਹਨਾਂ ਦਾ ਰਿਸਪੌਂਸ ਇੰਨਾ ਵਧੀਆ ਤੇ ਪੋਜ਼ਿਟਿਵ ਆਇਆ, ਉਸ ਗੱਲ ਦਾ ਸਾਨੂੰ ਅੰਦਾਜ਼ਾ ਨਹੀਂ ਸੀ। ਲੇਕਿਨ ਅਸੀਂ ਜਦੋਂ ਪਿੰਡਾਂ 'ਚ ਨਿਕਲੇ ਆ, ਹੁਣ ਪਤਾ ਲੱਗਾ ਵੀ ਲੋਕ ਉਸ ਸਰਕਾਰ ਤੋਂ ਕਿੰਨੇ ਕੁ ਦੁਖੀ ਸੀ ਔਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਦੱਸੀਆਂ ਹੋਈਆਂ, ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ ਔਰ ਰਿਪੋਰਟ ਕਾਰਡ ਉਹ ਜੇਬ 'ਚ ਲਈ ਫਿਰਦੇ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਲੋਕ ਕਿਉਂ ਫਿਰ ਪਰੇਸ਼ਾਨ ਨੇ। ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਇੰਨੀਆਂ ਤੰਗ ਨੇ, ਨਾ ਤਾਂ ਉਹਨਾਂ ਨੂੰ ਕਣਕ ਮਿਲੀ ਹੈ, ਨਾ ਉਹਨਾਂ ਨੂੰ ਮਨਰੇਗਾ ਮਿਲੀ ਹੈ, ਨਾ ਉਹਨਾਂ ਦੀ ਪੈਨਸ਼ਨ ਵਧੀ ਹੈ, ਨਾ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਮਿਲਿਆ। ਇਹ ਸਾਰੀਆਂ ਗੱਲਾਂ ਤੋਂ ਫੇਲ ਹੋਏ ਨੇ। ਤੇ ਕਿਸਾਨ ਵੀਰ ਐਮਐਸਪੀ ਇਹ ਕਹਿੰਦੇ ਸੀ, ਮੈਨੂੰ ਯਾਦ ਹੈ ਵੀ ਜੇ ਤੁਹਾਡੇ ਕੋਲ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕੁਰਸੀ ਛੱਡ ਦਿਓ ਕੈਪਟਨ ਸਾਹਿਬ, ਅਸੀਂ ਪੰਜਾਂ ਮਿੰਟਾਂ 'ਚ ਗਰੰਟੀ ਕਰਦੇ ਹਾਂ ਵੀ ਅਸੀਂ ਐਮਐਸਪੀ ਦੇ ਦਿਆਂਗੇ। ਤੇ ਹੁਣ ਤੇ ਤੁਹਾਨੂੰ ਦੋ ਸਾਲ ਹੋ ਗਏ ਨੇ, ਤੁਸੀਂ ਕਿਉਂ ਨਹੀਂ ਐਮਐਸਪੀ ਦਿੰਦੇ? ਮੈਂ ਬੇਨਤੀ ਇੱਕੋ ਹੀ ਕਰਨੀ ਹੈ ਵੀ ਇਹ ਜੋ ਕੁਝ ਬੋਲ ਕੇ ਗਏ ਨੇ, ਜਿੰਨਾ ਵਾਅਦਿਆਂ ਤੇ ਇਹਨਾਂ ਨੇ ਵੋਟਾਂ ਲਈਆਂ ਨੇ, ਉਹਨਾਂ ਤੋਂ ਫੇਲ ਹੋ ਚੁੱਕੇ ਨੇ। ਸਾਰਿਆਂ ਨਾਲੋਂ ਵੱਡਾ ਇਸ ਵੇਲੇ ਪ੍ਰੋਬਲਮ ਜਿਹੜਾ ਸਾਡਾ ਪੰਜਾਬ ਦਾ ਹੈ, ਲਾਅ ਐਂਡ ਆਰਡਰ, ਨਸ਼ਿਆਂ ਦਾ, ਬੇਰੁਜ਼ਗਾਰੀ ਦਾ, ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਹੱਤਵਪੂਰਨ ਨੇ, ਲੇਕਿਨ ਇਹਨਾਂ ਵੱਲ ਤਵੱਜੋ ਨਹੀਂ ਦੇਈ ਜਾ ਰਹੀ। ਔਰ ਉਹਦਾ ਕਾਰਨ ਕੀ ਹੋ ਰਿਹਾ ਵੀ ਸਾਡਾ ਹਰ ਬੰਦਾ ਜਿਹੜਾ ਨਿਰਾਸ਼ ਹੋ ਕੇ ਬੈਠਾ ਇਹਨਾਂ ਤੋਂ ਖਿਲਾਫ ਹੈ। ਔਰ ਮੈਨੂੰ ਪੂਰਾ ਯਕੀਨ ਹੈ ਵੀ ਜਿੱਥੇ ਵੀ ਅਸੀਂ ਜਾ ਰਹੇ ਹਾਂ, ਰੈਲੀਆਂ ਕਰ ਰਹੇ ਹਾਂ, ਸਾਨੂੰ ਰਿਸਪੌਂਸ ਇਹੋ ਜਿਹਾ ਮਿਲ ਰਿਹਾ, ਅਸੀਂ ਜਿੱਤਾਂਗੇ। ਗੁਰਜੀਤ ਸਿੰਘ ਔਜਲੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜਾਂਗੇ, ਸਾਨੂੰ ਪੂਰਾ ਯਕੀਨ ਹੈ।